ਤੇ ਇਹ ਨਾ ਡੇਲੀ ਗਲੀ ਦੇ ਵਿੱਚ ਗੇ/ੜੇ ਮਾਰਦੇ ਸੀਗੇ ਤੇ ਮੇਰੀ ਭੈਣ ਮਤਲਬ ਕਈ ਦਿਨਾਂ ਤੋਂ ਛੋਟੀ ਹੈ, ਉਹਦੀ ਏਜ 16 ਸਾਲ ਹੈ। ਉਹ ਮੈਨੂੰ ਕਈ ਦਿਨਾਂ ਤੋਂ ਕਹਿ ਰਹੀ ਸੀ ਵੀ ਇਦਾਂ ਦੇ ਮੁੰਡੇ ਆਉਂਦੇ ਆ, ਕੋਈ ਕਹਿੰਦਾ ਵਾ ਵੀ ਕੋਈ ਨੰਬਰ ਫੜਾ ਕੇ ਆਉਂਦਾ, ਕੋਈ ਮਤਲਬ ਛੇੜਦਾ ਉੱਦਾਂ। ਉਹ ਆਇਆ, ਮੈਨੂੰ ਕਹਿਣ ਲੱਗਿਆ, ਹਾਂ ਵੀ ਤੂੰ ਕਿੱਦਾਂ, ਮਤਲਬ ਕਿ ਮੈਂ ਕੁਛ ਨਹੀਂ ਕਿਹਾ ਉਹਨੂੰ। ਸਗੋਂ ਤਾਂ ਮੈਂ ਉਹਨੂੰ ਇਹੀ ਗੱਲ ਕਹੀ ਵੀ ਮੈਂ ਕਿਹਾ ਭਰਾਵਾ ਤੂੰ ਹਟ ਜਾ, ਇੱਦਾਂ ਦੀ ਗੱਲ। ਇੱਧਰੋਂ ਹੀ ਦੋ ਜਣੇ ਆਏ, ਕਰਦੇ ਕਰਦੇ ਪਿੱਛੋਂ ਪੂਰਾ ਮਹੱਲਾ ਇਕੱਠਾ ਹੋ ਗਿਆ, ਇਹਦੀ ਮਾਂ।
ਇਹਨਾਂ ਨੂੰ ਕੰਮ ਭੇਜਿਆ ਸੀ ਦੇਖਣ ਲਈ, ਉਹਦੇ ਬਾਅਦ ਉਧਰੋਂ ਫੋਨ ਆਇਆ ਕਿ ਕਿਸੇ ਦਾ, ਜਿਹੜੇ ਜਾਣਦੇ ਸੀਗੇ ਸਾਨੂੰ, ਕਿ ਤੁਹਾਡੇ ਭਾਈ ਨੂੰ ਮਾਰ ਕੇ ਉੱਥੇ ਪਿਆ ਹੈ, ਬੇਹੋਸ਼ ਹੈ। ਸਾਨੂੰ ਨਾ ਬਾਈਕ ਲੈਣ ਦਿੱਤੀ, ਨਾ ਪੁੱਛਣ ਦਿੱਤਾ ਕੀ ਹੋਇਆ। ਪੂਰਾ ਮਹੱਲਾ ਹੀ ਟੁੱਟ ਗਿਆ ਸਾਡੇ ਤੇ।
ਮੇਰੇ ਕੋਲ ਹੀ ਫੋਨ ਆਉਂਦੇ, ਮੈਂ ਭੈਣ ਹੀ ਬੋਲਦਾ ਵਾ ਉਹਨੂੰ। ਇੱਦਾਂ ਹੀ ਫੋਨ ਵੀ ਆਉਂਦਾ, ਮੈਂ ਕਿਹਾ ਭੈਣ ਸੁਣ ਮੇਰੀ ਗੱਲ, ਬਲੌਕ 'ਚ ਨੰਬਰ ਵੀ ਪਾ ਰੱਖਿਆ ਸੀ, ਕਿੰਨੀ ਵਾਰੀ ਪਾਇਆ।
ਕੀ ਨਾਮ ਹੈ ਵੀਰੇ?
ਯੋਗੇਸ਼ ਨਾਮ ਹੈ ਜੀ ਮੇਰਾ।
ਕੀ ਗੱਲਬਾਤ ਹੋਈ, ਕੀ ਮਾਮਲਾ ਕੀ?
ਗੱਲਬਾਤ ਜੀ ਆ ਮੁੰਡੇ ਹੈਗੇ ਆ ਦੋ, ਮਤਲਬ ਦੋ ਤਿੰਨ ਮੁੰਡੇ ਆ, ਸਾਡੇ ਮਹੱਲੇ 'ਚ ਹੀ ਰਹਿੰਦੇ ਆ ਪਿੱਛੇ ਕਰਕੇ, ਤੇ ਇਹ ਨਾ ਡੇਲੀ ਗਲੀ ਦੇ ਵਿੱਚ ਗੇ/ੜੇ ਮਾਰਦੇ ਸੀਗੇ। ਤੇ ਮੇਰੀ ਭੈਣ ਮਤਲਬ ਕਈ ਦਿਨਾਂ ਤੋਂ ਛੋਟੀ ਹੈ, ਉਹਦੀ ਏਜ 16 ਸਾਲ ਹੈ। ਉਹ ਮੈਨੂੰ ਕਈ ਦਿਨਾਂ ਤੋਂ ਕਹਿ ਰਹੀ ਸੀ ਵੀ ਇਦਾਂ ਦੇ ਮੁੰਡੇ ਆਉਂਦੇ ਆ, ਕੋਈ ਕਹਿੰਦਾ ਵਾ ਵੀ ਕੋਈ ਨੰਬਰ ਫੜਾ ਕੇ ਆਉਂਦਾ, ਕੋਈ ਮਤਲਬ ਛੇੜਦਾ ਉੱਦਾਂ। ਤੇ ਮੈਂ ਚਲੋ ਇਗਨੋਰ ਕਰੀ ਗਿਆ। ਮੈਂ ਕਿਹਾ ਆਪਾਂ ਕੰਮ ਕਾਰ ਵਾਲੇ ਬੰਦੇ ਆ ਭਾਜੀ, ਮੈਂ ਡੇਲੀ ਕੰਮ ਤੇ ਹੁੰਦਾ ਉੱਥੇ ਚੌਂਕ ਤੇ, ਪਲੰਬਰ ਦਾ ਮੇਰਾ ਕੰਮ ਆ। ਤੇ ਐਕਚੁਅਲੀ ਅੱਜ ਮੈਂ ਉੱਧਰ ਕੰਮ ਦੇਖਣ ਵੀ ਗਿਆ ਸੀਗਾ ਤੇ ਇਹ ਨਾ ਡੇਲੀ ਫੋਨ ਕਰਦੇ ਸੀਗੇ, ਮਤਲਬ ਕਿ ਉਹਦੇ ਨੰਬਰ ਤੇ ਕੁੜੀ ਦੇ ਡੇਲੀ ਫੋਨ ਕਰਦੇ ਸੀਗੇ। ਤੇ ਅੱਜ ਮੈਂ ਐਕਚੁਅਲੀ ਉੱਥੇ ਕੰਮ ਦੇਖਣ ਵੀ ਗਿਆ ਸੀ, ਪਲੰਬਰ ਦਾ ਕੰਮ ਹੈ ਮੇਰਾ, ਤੇ ਕੰਮ ਦੇਖਣ ਗਿਆ ਉੱਥੇ ਮੈਂ ਰੁਕਿਆ ਹੀ ਸੀਗਾ, ਨਾਲ ਹੀ ਇੱਧਰੋਂ ਦੀ ਪਹਿਲਾਂ ਦੋ ਮੁੰਡੇ ਆਏ ਉੱਧਰੋਂ ਦੀ ਕਲੋਨੀ ਦੇ, ਜਿਹੜੇ ਮੁੰਡੇ ਨਾਲ ਗੱਲ ਸੀਗੀ, ਉਹ ਆਇਆ, ਮੈਨੂੰ ਕਹਿਣ ਲੱਗਿਆ, ਹਾਂ ਵੀ ਤੂੰ ਕਿੱਦਾਂ, ਮਤਲਬ ਕਿ ਮੈਂ ਕੁਛ ਨਹੀਂ ਕਿਹਾ ਉਹਨੂੰ। ਸਗੋਂ ਤਾਂ ਮੈਂ ਉਹਨੂੰ ਇਹੀ ਗੱਲ ਕਹੀ ਵੀ ਮੈਂ ਕਿਹਾ ਭਰਾਵਾ ਤੂੰ ਹਟ ਜਾ, ਇੱਦਾਂ ਦੀ ਗੱਲ। ਇੱਧਰੋਂ ਹੀ ਦੋ ਜਣੇ ਆਏ, ਕਰਦੇ ਕਰਦੇ ਪਿੱਛੋਂ ਪੂਰਾ ਮਹੱਲਾ ਇਕੱਠਾ ਹੋ ਗਿਆ, ਇਹਦੀ ਮਾਂ, ਸਾਰੇ ਜਣੇ ਕਿਰਪਾਨਾਂ ਕਿਰਪੂਨਾਂ ਲਿਆ ਕੇ ਆਏ। ਇਹਨਾਂ ਨੇ ਇੱਧਰ ਮਾਰੀ ਕਿਰਪਾਨ ਮੂੰਹ ਤੇ, ਇੱਧਰ ਮਾਰੀ, ਠੀਕ ਹੈ ਨਾ। ਬਾਕੀ ਮੇਰਾ ਬਾਈਕ ਬੁਈਕ ਜੋ ਫੋਨ ਸੀਗਾ ਸਾਰਾ ਖੋਹ ਲਿਆ। ਬਾਈਕ ਵੀ ਮੇਰਾ ਪਤਾ ਨਹੀਂ ਥਾਣੇ ਚੁਕਾ ਤਾ ਇਹਨਾਂ ਨੇ ਉਲਟਾ ਸਗੋਂ ਮੇਰੇ ਤੇ ਹੀ।
ਨਹੀਂ, ਤੁਹਾਡੇ ਉੱਤੇ ਕਾਹਤੇ ਅਟੈਕ ਕੀਤਾ?
ਅਟੈਕ ਸਰ ਇਹੀ ਸੀਗਾ ਵੀ ਗੱਲ ਸੀਗੀ, ਗੱਲ ਇਹਨਾਂ ਨੂੰ ਮੈਂ ਸਮਝਾਇਆ, ਇਹ ਹੋਰ ਹਿਸਾਬ ਨਾਲ ਸਮਝ ਗਏ, ਇਹਨਾਂ ਨੇ ਸਾਡੇ ਨਾਲ ਵਾਰਦਾਤ ਕਰਤੀ।
ਤੁਸੀਂ ਕਿੰਨੇ ਜਾਣੇ ਸੀਗੇ ਜਿਹੜਾ ਉਹ ਸਮਝਾਉਣ ਤੁਸੀਂ? ਇਹ ਤਾਂ ਨਹੀਂ ਵੀ ਤੁਸੀਂ ਚਾਰ ਪੰਜ ਬੰਦੇ?
ਮੈਂ ਇਕੱਲਾ ਹੀ ਸਰ, ਮੈਂ ਇਕੱਲਾ ਹੀ ਬਾਈਕ ਤੇ।
ਇਕੱਲਾ ਹੀ ਸੀਗਾ?
ਮੈਂ ਇਕੱਲਾ ਹੀ ਬਾਈਕ ਤੇ, ਮੇਰਾ ਬਾਈਕ ਵੀ ਉੱਥੇ ਹੀ ਮਤਲਬ ਰਹਿ ਗਿਆ, ਮੁੜ ਕੇ ਇਹਨਾਂ ਨੇ ਚੁਕਾਇਆ ਬਾਈਕ ਵੀ।
ਅੱਛਾ।
ਉਲਟਾ ਮੇਰਾ ਬਾਈਕ ਹੀ ਚੁਕਾ ਤਾ ਪੁਲਿਸ ਵਾਲਿਆਂ ਨੇ।
ਅੱਛਾ।
ਹਾਂਜੀ, ਤੇ ਹੁਣ
ਭੈਣ ਨੇ ਪਹਿਲਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਭਾਈ ਵੀਰੇ ਮੇਰੇ ਨਾਲ ਮੈਨੂੰ ਤੰਗ ਲੰਘਦੇ ਵੜਦੇ ਨੇ, ਮੈਨੂੰ ਛੇੜਦੇ ਆ?
ਹਾਂਜੀ, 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 ਹਾਂਜੀ। ਹਾਂਜੀ, ਉਹਨੇ ਸਾਰਾ ਦੱਸਿਆ ਸਾਨੂੰ ਵੀ ਇੱਦਾਂ ਦਾ ਗੱਲ ਹੈਗੀ ਹੈ। ਤੇ ਮੈਂ ਵੀ ਚਲੋ ਕਿਹਾ, ਮੈਂ ਕਿਹਾ ਮਹੱਲੇਦਾਰੀ ਹੈਗੀ ਹੈ, ਪਿੱਛੇ ਰਹਿੰਦੇ, ਕੋਈ ਗੱਲ ਨਹੀਂ। ਮੈਂ ਕਿਹਾ ਕੰਮ ਕਰਨਾ।
ਸਕੂਲ 'ਚ ਪੜ੍ਹਦੇ ਪੁੜਦੇ ਆ ਜਾਂ ਇਹ ਮਹੱਲੇਦਾਰੀ ਦੇ ਵਿੱਚ?
ਨਹੀਂ, ਨਹੀਂ। ਉੱਦਾਂ ਹੀ ਭਾਜੀ ਮਹੱਲੇਦਾਰੀ ਦੇ ਵਿੱਚ, ਉਹ ਘਰੇ ਰਹਿੰਦੇ ਆਪਣੇ, ਹੈ ਨਾ।
ਅੱਛਾ ਜੀ।
ਤੇ ਇਹ ਡੇਲੀ ਆਉਂਦੇ ਸੀਗੇ, ਇਹਨਾਂ ਨੇ ਬੋਲਣਾ ਮਾੜਾ ਮੋਟਾ, ਚਲੋ ਕੋਈ ਗੱਲ ਨਹੀਂ, ਅਸੀਂ ਕਹਿਣਾ ਕੋਈ ਗੱਲ ਨਹੀਂ।
ਫਿਰ ਇਹਨਾਂ ਨੇ ਇੱਕ ਦਿਨ ਫੋਨ ਆ ਗਿਆ ਇਹਨਾਂ ਦਾ, ਮੈਂ ਚੱਕਿਆ, ਮੈਂ ਕਿਹਾ ਹਾਂਜੀ ਕੀ ਗੱਲ? ਕਹਿੰਦੇ ਇੱਦਾਂ ਤਾਂ ਗੱਲ ਹੈ। ਮੈਂ ਇਹਨਾਂ ਨੂੰ ਸਗੋਂ ਸਮਝਾਇਆ, ਮੈਂ ਕਿਹਾ ਵੀਰੇ ਹਟ ਜਾ, ਕੋਈ ਗੱਲ ਨਹੀਂ, ਮਹੱਲੇਦਾਰੀ ਚੰਗਾ ਨਹੀਂ ਲੱਗਦਾ। ਮੁੜ ਕੇ ਅੱਜ ਫੇਰ ਇਹੀ ਗੱਲ ਹੋਈ, ਇਹਨਾਂ ਨੇ ਚਲੋ ਫੋਨ ਤਾਂ ਮੈਨੂੰ ਕੀਤਾ ਹੀ ਸੀਗਾ, ਫਿਰ ਦੁਬਾਰਾ ਕਹਿੰਦੇ ਤੂੰ ਮਹੱਲੇ ਆ ਸਾਡੇ, ਇਹ ਉਹ। ਤੇ ਐਕਚੁਅਲੀ ਮੈਂ ਉੱਥੇ ਕਹਿੰਦਾ ਇਹਨਾਂ ਨੂੰ ਇਹ ਨਹੀਂ ਕਿਹਾ ਵੀ ਮੈਂ ਆ ਰਿਹਾ ਹੈਗਾ ਵਾਂ, ਇਹਨਾਂ ਤਾਂ ਮੈਂ ਉਹ ਹੈ ਨਹੀਂਗਾ ਵੀ ਮੈਂ ਇਕੱਲਾ ਹੀ ਚੱਲ ਜਾਊਂਗਾ ਉੱਥੇ। ਇਹਨਾਂ ਨੂੰ ਦੱਸ ਕੇ ਮੈਂ ਉੱਥੇ ਕੰਮ ਦੇਖਣ ਗਿਆ। ਐਕਚੁਅਲੀ ਇਹਨਾਂ ਦੀ ਨਿਗਾਹ ਪੈ ਗਈ ਮੇਰੇ ਤੇ। ਇਹ ਪਹਿਲਾਂ ਦੋ ਜਣੇ ਟੁੱਟ ਗਏ, ਪਿੱਛੋਂ ਇਹਨਾਂ ਦੇ ਪੂਰੇ ਘਰ ਦੇ ਟੁੱਟ ਕੇ ਪੈ ਗਏ ਮੈਨੂੰ।
ਅੱਛਾ।
ਹਾਂਜੀ, ਮੇਰਾ ਬਾਈਕ ਵੀ ਸਭ ਉੱਥੇ ਰਹਿ ਇਹ ਜੀ ਆਪਣਾ ਤਾਜਪੁਰ ਪਿੰਡ, ਸਾਬਣਾ ਰੋਡ ਦੇ ਕੋਲ।
ਕਿਹੜੀ ਜਗ੍ਹਾ? ਤੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਹੈਗਾ?
ਸੀਸੀਟੀਵੀ ਸਰ ਉੱਥੇ ਛੋਟੇ ਛੋਟੇ ਘਰ ਆ 50 50 ਗਜ ਦੇ, ਉੱਥੇ ਹੋ ਸਕਦਾ ਇੱਕ ਅੱਧਾ ਲੱਗਿਆ ਹੋਵੇ।
ਕਿੰਨੇ ਜਾਣੇ ਸੀਗੇ ਇਹ total?
ਇਹ ਘੱਟੋ ਘੱਟ ਨੇ 15 20 ਤੋਂ ਉੱਪਰ ਹੀ ਪਲੱਸ ਹੀ ਹੋਣਗੇ, 20 ਤੋਂ ਪੂਰਾ ਮਹੱਲਾ ਆ ਗਿਆ ਇਕੱਲੇ ਨੂੰ।
ਮਹੱਲਾ ਹੀ ਪੂਰਾ ਆ।
ਹਾਂਜੀ ਹਾਂਜੀ, ਇਹਨਾਂ ਨੇ ਇੱਕ ਤੇ ਬਾਂਹ ਤੇ ਮਾਰੀ ਸੱਟ ਮੇਰੇ, ਇੱਕ ਮੂੰਹ ਤੇ, ਬਾਕੀ ਦੋ ਦੰਦ ਵੀ ਟੁੱਟੇ ਹੋਏ ਆ ਸ਼ਾਇਦ।
ਕੀ ਮੰਗ ਕੀ ਕਰਦੇ?
ਹੁਣ ਸਰ ਅਸੀਂ ਇਨਸਾਫ ਚਾਹੁੰਦੇ ਆ, ਜੋ ਮੇਰਾ ਬਾਈਕ ਇਹਨਾਂ ਨੇ ਚੁਕਾਇਆ ਵਾ ਪੁਲਿਸ ਵਾਲਿਆਂ ਨੂੰ, ਬਾਈਕ ਮੇਰਾ ਮਿਲ ਜੇ, ਮੇਰਾ ਫੋਨ ਨਹੀਂ ਹੈਗਾ ਮੇਰੇ ਕੋਲ, ਠੀਕ ਹੈ। ਬਾਕੀ ਜੋ ਮੇਰਾ ਤੁਹਾਡੇ ਸਾਹਮਣੇ ਹੈ ਆਪਰੇਸ਼ਨ ਜੋ ਮੇਰਾ ਹੋਣਾ ਵਾ।
ਹਾਂ ਵੀਰੇ, ਕੀ ਨਾਮ ਹੈ ਵੀਰੇ?
ਜੀ ਮੇਰਾ ਨਾਮ ਕਪਿਲ ਹੈ।
ਕੀ ਲੱਗਦੇ ਨੇ ਤੁਹਾਡੇ?
ਜੀ ਇਹ ਮੇਰਾ ਵੱਡਾ ਭਾਈ ਹੈ। ਹਾਂਜੀ, ਆਪਾਂ ਇੱਕੋ ਹੀ ਘਰ 'ਚ ਨਾਲ ਰਹਿੰਦੇ ਆ। ਸਾਡੇ ਨਾਲ ਇਹ ਗੱਲਬਾਤ ਜਿਹੜੀ ਇਹ ਭਾਈ ਨੇ ਮੇਰੇ ਕੀਤੀ ਹੈ, ਇਹ ਮੈਂ ਵੀ ਸੁਣੀ ਸੀਗੀ, ਮੈਨੂੰ ਵੀ ਮੇਰੀ ਭੈਣ ਨੇ ਦੱਸਿਆ ਸੀਗਾ, ਅਸੀਂ ਇਗਨੋਰ ਕੀਤੀ ਜਿਵੇਂ ਮੇਰਾ ਭਰਾ ਕਹਿ ਰਿਹਾ। ਮੈਂ ਕੰਮ ਤੇ ਸੀਗਾ ਜੀ, ਮੇਰੇ ਭਰਾ ਨੂੰ ਅਸੀਂ ਕੰਮ ਤੇ ਭੇਜਿਆ ਕਿਉਂਕਿ ਅਸੀਂ ਇੱਕੋ ਸ਼ੋਪ ਤੇ ਕੰਮ ਕਰਦੇ, ਪਲੰਬਰ ਦਾ ਕਰਦਾ ਜੀ, ਮੈਂ ਸੇਲਰ ਹਾਂ।
ਅੱਛਾ ਜੀ।
ਠੀਕ ਹੈ। ਇਹ ਨਾ ਇਹਨਾਂ ਨੂੰ ਕੰਮ ਭੇਜਿਆ ਸੀ ਦੇਖਣ ਲਈ, ਉਹਦੇ ਬਾਅਦ ਉੱਧਰੋਂ ਫੋਨ ਆਇਆ ਕਿ ਕਿਸੇ ਦਾ ਜਿਹੜੇ ਜਾਣਦੇ ਸੀਗੇ ਸਾਨੂੰ ਕਿ ਤੁਹਾਡੇ ਭਾਈ ਨੂੰ ਮਾਰ ਕੇ ਉੱਥੇ ਪਿਆ ਹੈ, ਬੇਹੋਸ਼ ਹੈ, ਤੇ ਕਿਸੇ ਨੇ ਆ ਕੇ ਉਹਨੂੰ ਛੁਡਾਇਆ। ਤੇ ਅਸੀਂ ਗਏ ਤੇ ਭਾਈ ਮੇਰੇ ਨੂੰ ਉਹ ਡੈਡੀ ਮੇਰੇ ਪਹੁੰਚ ਕੇ ਲੈ ਕੇ ਗਏ ਤੇ ਉੱਥੇ ਨਾ ਬਾਈਕ ਸੀਗੀ ਨਾ ਕੁਛ, ਕਿਰਪਾਨਾਂ ਕੁਰਪਾਨਾਂ ਕੁਛ ਨਹੀਂ ਸੀਗੀ ਉਹਨਾਂ ਨੇ ਜਿਹੜੀ ਮਾਰੀ, ਤੇ ਸਗੋਂ ਇੱਟਾਂ ਵੀ ਮਹੱਲੇ ਵਾਲਿਆਂ ਨੇ ਚਲਾਈ। ਅਸੀਂ ਗਏ ਤਾਂ ਪੂਰਾ ਮਹੱਲਾ ਇਕੱਠਾ ਸੀਗਾ, ਸਾਨੂੰ ਨਾ ਬਾਈਕ ਲੈਣ ਦਿੱਤੀ ਨਾ ਪੁੱਛਣ ਦਿੱਤਾ ਕੀ ਹੋਇਆ, ਪੂਰਾ ਮਹੱਲਾ ਹੀ ਟੁੱਟ ਗਿਆ ਸਾਡੇ ਉੱਤੇ।
ਤੁਸੀਂ ਹੁਣ ਪੁਲਿਸ ਕੰਪਲੇਂਟ ਕਰਵਾਈ ਹੈ?
ਜੀ ਪੁਲਿਸ ਹਜੇ ਤਾਂ ਸਿਵਲ 'ਚ ਹੀ ਆਏ ਆ, ਹਜੇ ਦਵਾਈ ਵੀ ਨਹੀਂ ਹੋਈ ਇਹਦੀ। ਹਾਂਜੀ, ਹਜੇ ਤਾਂ
ਦਰਦ ਦਾ ਟੀਕਾ ਲਾਇਆ ਉਹਨੇ, ਟਾਂਕੇ ਵੀ ਲਾਣੇ ਆ।
ਬਾਕੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਹਦਾ ਪਹਿਲਾਂ ਤਾਂ ਬਾਈਕ ਵੀ ਪੂਰਾ।
ਕੀ ਮੰਗ ਕੀ ਹੈ ਤੁਹਾਡੀ?
ਬਾਈਕ ਮਿਲ ਜੇ ਇਹਦੀ, ਫੋਨ ਮਿਲ ਜੇ, ਤੇ ਜਿਹੜੀ ਇਹ ਸੱਟਾਂ ਲੱਗੀ ਹੈ ਇਨਸਾਫ ਕੀਤਾ ਹੈ। ਇੱਕ ਤਾਂ ਸਾਡੇ ਉੱਤੇ ਹੀ ਹਮਲਾ ਵੀ ਕੀਤਾ ਇਹਨਾਂ ਨੇ, ਕਾਂਡ ਵੀ ਆਪਣਾ ਹੀ ਸੀਗਾ ਇਹਨਾਂ ਦਾ। ਮੇਰੀ ਭੈਣ ਨੂੰ ਵੀ ਸਗੋਂ ਛੇੜਿਆ ਇਹਨਾਂ ਨੇ ਤੇ ਸਗੋਂ ਸਾਨੂੰ ਕੁੱਟਣ ਵੀ ਭੱਜੇ ਇਹਨਾਂ ਨੇ, ਸਗੋਂ ਮਹੱਲੇ 'ਚ ਹੀ ਰਹਿੰਦੇ ਸਾਡੇ। ਦੱਸੋ ਕੀ ਹੋਣਾ।
ਮਾਮਲਾ ਸਰ ਇਹ ਸੀਗਾ, ਉਹ ਮੁੰਡਾ ਆਇਆ ਮੇਰੇ ਕੋਲ, ਗੱਡੀ ਚਾਰ ਪੰਜ ਗੱਡੀ ਸੀਗੇ, ਤਿੰਨ ਤਿੰਨ ਮੁੰਡੇ ਬੈਠੇ ਸੀਗੇ ਉੱਤੇ। ਉਹ ਕਹਿੰਦਾ ਕਿ ਉਹ ਮੁੰਡਾ ਕਿੱਥੇ ਗਿਆ? ਉਹ ਮੈਨੂੰ, ਮੈਂ ਕਿਹਾ ਕਿਹੜਾ ਮੁੰਡਾ ਬਈ, ਦੱਸ ਨਾਂ ਤਾਂ ਦੱਸ ਦੇ। ਉਹ ਸਿੱਧਾ ਦਾਤ ਸੀਗੇ, ਕੀ ਸੀਗਾ, ਦਾਬ ਸੀਗਾ ਉਹਦੇ ਕੋਲ, ਜਿਹੜੇ ਮੁਰਗਾ ਵੱਢਦੇ ਆ, ਉਹ ਮੇਰੇ ਆ ਕੇ ਸਿੱਧਾ ਮਾਰਨ ਲੱਗਿਆ।
ਕਿਉਂ, ਕਾਰਨ?
ਕਾਰਨ ਮੈਂ ਵੀ ਆਹੀ ਪੁੱਛਣਾ ਸੀ, ਕਦ ਮਾਰਦੇ ਪਏ ਮੈਨੂੰ?
ਤੁਹਾਡੇ ਉੱਤੇ ਇਲਜ਼ਾਮ ਲਾਇਆ, ਉਹ ਕਹਿੰਦੇ ਵੀ ਸਾਡੀ ਭੈਣ ਨੂੰ ਇਹ ਕੁਛ ਟਾਈਮ ਤੋਂ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ।
ਸਰ
ਅਸੀਂ ਉਹਦੇ ਬਾਰੇ ਪੁੱਛਣ ਗਏ।
ਕਿਉਂ ਕਰਾਂਗੇ? ਸਾਡੀ ਮਾਂ ਭੈਣ ਹੈਗੀ ਨਹੀਂ? ਪੂਰੀ ਕਲੋਨੀਆਂ ਦੇ ਮੈਂ ਸਾਰੇ ਸਾਰੇ ਜਿੰਨੀ ਵੀ ਕੁੜੀਆਂ ਹੈਗੀਆਂ ਉਹਨਾਂ ਨੂੰ ਭੈਣ ਬਣਾਉਂਦਾ ਵਾਂ, ਭੈਣ ਸਾਰੀ ਭੈਣ ਹੈਗੀ ਹੈ ਮੇਰੀ, ਰੱਖੜੀ ਬਣਵਾਉਣਾ ਮੈਂ ਸਾਰੇ ਤੋਂ। ਕਾਹਤੋਂ ਇਹਦੀ ਭੈਣ ਤੇ ਕਾਹਦੇ ਪਿੱਛੇ ਪਾਵਾਂਗਾ? ਮੇਰੀ ਉਮਰ ਹੋ ਗਈ, ਉਮਰ ਹੈ ਕਿੰਨੀ ਹੋਣੀ ਆ, 19 20 ਹੋਣੀ ਆ ਉਮਰ, 2023 ਦੇ
ਉਮਰ ਹੈਗੀ 16 ਸਾਲ ਦੀ, ਕਹਿੰਦੇ ਨੰਬਰ ਵੀ ਦੇ ਕੇ ਆਇਆ, ਉਹਦੀ ਭੈਣ ਨੇ ਵੀ ਇੰਨੀ ਗੱਲ
ਸਰ ਮੈਂ ਨਹੀਂ ਦਿੱਤੀ ਆ, ਮੈਂ ਨਹੀਂ ਦਿੱਤੀ।
ਮੇਰੇ ਕੋਲ ਹੀ ਫੋਨ ਆਉਂਦੇ, ਮੈਂ ਭੈਣ ਹੀ ਬੋਲਦਾ ਵਾ ਉਹਨੂੰ।
ਅੱਛਾ।
ਇੱਦਾਂ ਹੀ ਫੋਨ ਵੀ ਆਉਂਦਾ, ਮੈਂ ਕਿਹਾ ਭੈਣ ਸੁਣ ਮੇਰੀ ਗੱਲ, ਬਲੌਕ 'ਚ ਨੰਬਰ ਵੀ ਪਾ ਰੱਖਿਆ ਸੀ, ਕਿੰਨੀ ਵਾਰੀ ਪਾਇਆ, ਉਹ ਮੇਰਾ ਫੋਨ ਹੈਂਗ ਕਰਦਾ ਵਾ, ਉਹ ਨਿਕਲ ਗਈ ਨੰਬਰ। ਕਿੰਨੀ ਵਾਰੀ ਪਾਇਆ ਵਾ ਸੀ ਮੈਂ ਫੋਨ ਬਣਵਾ ਕੇ, ਜਿੱਦਾਂ ਹੀ ਫੋਨ ਛੱਡ ਕੇ ਆਇਆ ਮੈਂ, ਫੋਨ ਬਣਵਾ ਕੇ, ਫੋਨ ਪੈਸੇ ਉਹ ਸਾਰਾ ਕੁਝ ਕਰਕੇ ਨਾ।
ਨਹੀਂ, ਇਹਨਾਂ ਨੇ ਇਹਨੇ ਮੁੰਡੇ ਨੇ ਇਹ ਵੀ ਗੱਲ ਕਹੀ ਆ ਕਿ ਪਹਿਲਾਂ ਇਹਨਾਂ ਨੇ ਫੋਨ ਕੀਤਾ, ਉਹ ਫੋਨ ਮੇਰੇ ਕੋਲ ਹੀ ਆਇਆ ਵਾ।
ਨਹੀਂ ਭਾਜੀ, ਸਰ ਮੈਂ ਨਹੀਂ ਕੀਤਾ ਵਾ ਜੇ।
नहीं सर।
ਇਹਨੂੰ ਫੋਨ 2
2 ਮਿੰਟ ਵੀਰੇ, 2 ਮਿੰਟ।
ਇੱਕ ਮਿੰਟ, ਜੇ ਇਹਨਾਂ ਦੀ 2 ਮਹੀਨੇ ਤੋਂ ਮੇਰਾ ਫੋਨ 2-3 ਮਹੀਨੇ ਹੋ ਗਏ, ਤੁਸੀਂ ਚੈੱਕ ਕਰ
ਮਹੀਨੇ ਦਾ ਬੰਦ ਹੈ।
3 महीने से खराब है।
ਸਕਦੇ ਹੋ ਲੋਕੇਸ਼ਨ ਵੀ।
ਹੂੰ
ਹੁਣ ਫਿਰ ਮੈਂ ਆਪਣੇ ਭਰਾ ਦੇ ਨੰਬਰ 'ਤੇ ਸਿਮ ਪਾਇਆ ਸੀ, ਇਹਦੇ ਕੋਲ ਵੀ ਫੋਨ ਆਇਆ, ਮੇਰਾ ਫੋਨ ਚੁੱਕੇ, ਫੋਨ ਜਦੋਂ ਇਹਨੇ ਕੀਤਾ ਕਿ ਕੌਣ ਹੈ ਭਾਈ ਤੁਸੀਂ, ਹੈ ਕੌਣ?
ਹੂੰ
ਕੁੜੀ ਨੇ ਪੁੱਛਿਆ ਕੌਣ ਹੈ ਭਈਆ, ਤੋ ਆਪਣੇ ਨੰਬਰ 'ਤੇ ਕੀਤਾ ਵਾ, ਮੇਰਾ ਨੰਬਰ ਚੱਕਿਆ ਨਹੀਂ, ਆਪਣੇ ਨੰਬਰ 'ਤੇ ਕੀਤਾ ਵਾ। ਇਹਦੇ ਕੋਲ ਵੀ ਫੋਨ ਆਇਆ ਵਾ, ਇਹਦੇ ਨੰਬਰ 'ਤੇ ਵੀ।
ਅੱਛਾ।
ਤੁਸੀਂ ਚੈੱਕ ਕਰ ਲਿਓ, ਭਾਵੇਂ ਲੋਕੇਸ਼ਨ ਵੀ ਦੇਖ ਲਿਓ ਕੀ ਆ, ਕੀ ਸਿਸਟਮ ਆ।
ਉਹਦੇ ਕਹਿਣ ਮੁਤਾਬਕ ਵੀ ਤੁਸੀਂ ਉਹ ਇਕੱਲਾ ਹੀ ਸੀਗਾ ਜਦੋਂ ਕੰਮ ਕਰਨ ਗਿਆ ਵਾ ਤੇ ਤੁਸੀਂ 15-20 ਬੰਦੇ ਉਹਦੇ ਤੇ।
ਕਦੋਂ ਕਦੋਂ ਸਰ?
ਅੱਜ ਦੀ ਗੱਲ।
ਸਰ ਬੰਦੇ ਹਾਜ਼ਰ ਸੀਗੇ, ਸਾਰੇ ਕਲੋਨੀ ਦੇ ਮੁੰਡੇ ਭੱਜੇ ਆ।
नहीं सर, सारे मोहल्ले के लोग देखे, कॉलोनी के देखे हैं।
ਮਰਵਾਹਾ ਦਫ਼ਤਰ ਦੇ ਨਾਲ ਸਿੱਧੀ ਗਲੀ ਜਾਂਦੀ ਆ, ਉਹਦੇ ਕੈਮਰੇ 'ਚ ਦੇਖ ਲਿਓ, ਅਜੇ ਦੇ ਵੀ ਨਾਲ ਗਲੀ ਜਾਂਦੀ ਆ, ਅਜੇ ਦੀ ਪ੍ਰੋਪਰਟੀ ਡੀਲਰ, ਉਧਰ ਵੀ ਜਾਂਦੇ ਆ।
हम पुलिस जमालपुर में
ਮੁੰਡੇ ਭੱਜੇ ਸੀ, ਸਮਾਨ ਲੱਗੇ ਸੀ ਉਹਨਾਂ ਦੇ। ਇੱਕ ਮੁੰਡਾ ਸੀਗਾ ਜਿਹੜੇ ਇਹ ਮਾਰਦਾ ਸੀ ਮੈਨੂੰ, ਇੱਕ ਇੱਕ ਹੋਰ ਸੀਗਾ ਜਿਹੜੇ ਦਾਤ ਮਾਰੀ ਆ।
ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਟਾਈਮ ਦਾ ਪਤਾ ਨਹੀਂ, ਟਾਈਮ ਮੈਂ ਦੇਖਿਆ ਨਹੀਂ ਕਿ ਮੇਰੇ ਕੋਲ ਫੋਨ ਨਾ ਕੜੀ ਉੜੀ ਕੁਛ ਵੀ ਨਹੀਂ ਹੈ ਸਰ।
10:30 ਵਜੇ ਕੀ, ਮਤਲਬ 10 ਵਜੇ ਮੈਂ ਇਹਨਾਂ ਨੂੰ ਫੋਨ ਦਿਲਾ, सामान दिला के मैंने भेजा उसको।
ਅੱਛਾ।
ਆ ਮੇਰੇ ਮਾਰੀ ਆ, ਦੇਖੋ ਕਿਰਪਾਨ ਮਾਰੀ ਹੈ ਮੇਰੇ, ਇੱਥੇ ਮਾਰਿਆ ਸੀ, ਮੈਂ ਇੱਧਰ ਰੋਕਿਆ ਸੀ, ਤਾਂ ਤੁਸੀਂ ਸਮਝ ਹੀ ਰਹੇ ਹੋ ਇੱਧਰ ਲੱਗਣੀ ਆ।
गर्दन पर मारे थे।
ਹੂੰ।
ਬਾਕੀ ਆ ਦੇਖੋ।
हाँ जी, क्या नाम है जी आपका?
मेरा सरिता देवी नाम है।
जो आपका ये लड़का है, आप उनकी मदर हो?
हाँ जी, हम उनका मदर है।
ठीक है जी, क्या मामला क्या था?
क्या मामला क्या हुआ?
सर मेरे को कुछ नहीं हम पता है। मेरा लड़का ड्यूटी लगाए हैं, अपने साथ में लेकर जाते हैं, साथ में आते हैं। नाइट आता है, सुबह में भी हम जाते हैं। मेरा लड़का।
हम्म। लड़ाई का कारण क्या है?
लड़ाई के कारण का मेरे कुछ पता नहीं है।
उनका कहना है कि उनकी लड़की को काफ़ी टाइम से परेशान किया जा रहा था।
नहीं सर, ऐसा बात नहीं है। नहीं है तो मेरे कॉलोनी में चलिए, मेरे कॉलोनी में सब पूरा सारे लोग जानते हैं। सारे लोग के मोहल्ले में सारे जितनी लड़कियां हैं सबको अपना बहन मानता है, रखड़ी बनाता है, बनवाता है।
कहाँ कहाँ के रहने वाले हो आप?
जी, हम भभुआ जिला के रहने वाले हैं।
नहीं, यहाँ पर कहाँ रहते हो?
यहाँ सामने ही कॉलोनी है
हम पामिया कला में रहते हैं,
हाँ जी।
Sir.
Guru Nanak state.
Guru Nanak state
हाँ सर, हाँ, पामिया।
ਠੀਕ। ਕੀ ਨਾਮ ਹੈ?
ਕੀ ਨਾਮ ਹੈ ਜੀ?
ਆਲੋਕ।
ਕੀ ਮਾਮਲਾ ਕੀ ਹੋਇਆ?
ਮਾਮਲਾ ਇਹਨੂੰ ਮੈਂ ਭੇਜਿਆ ਸੀ, ਇਹਨੂੰ ਮੁੰਡੇ ਨੇ, ਦੂਸਰੇ ਮੁੰਡੇ ਨੇ ਪੁੱਛਿਆ ਸੀ।
ਹਿੰਦੀ ਬੋਲ ਲਓ, ਕੋਈ ਦਿੱਕਤ ਨਹੀਂ, ਪੁੱਛ ਲਓ।
ਹੂੰ।
ਉਹ ਬੋਲਿਆ ਤਾਂ ਮੈਨੂੰ ਨਹੀਂ ਪਤਾ, ਫਿਰ ਅੱਗੇ ਮਗਰ पड़ गए सारे।
ਕਿਉਂ?
ये बताया भी नहीं इनको, ये तो खुद पूछ रहा ਸੀ।
ਸਰ ਨਜਾਇਜ਼ ਹੀ ਮੈਨੂੰ ਕੁੱਟਿਆ ਵਾ ਇਹਨਾਂ ਨੇ।
ये खुद पूछ रहा है।
ये पूछ रहा था, उसके बाद इन्होंने मारने लगे तुरंत ही।
ਹੂੰ
और जैसी पब्लिक देखी कॉलोनी की, वो तुरंत दौड़ के आए तो ये लोग सारे भाग गए हैं।
ਹੂੰ।
सारे भाग गए हैं,
दो
ਇੱਕ ਗੱਡੀ ਫੜੀ ਗਈ ਆ
कृपान परपन सारा लिए थे,
एक गड्डी भागी एक साइड में, जिसमें वो लड़के को चोट लग गई ईंटे से।
ਲੜ ਉਸਕੋ ਚੋਟ ਲੱਗੀ।
वो ये गिर गए हैं।
ਅੱਛਾ।
गाड़ी उसकी गिरी है और गाड़ी से चोट लग गई उसको ईंटे में लग के।
ਅੱਛਾ।
वही वो लेके आए यहाँ पे भी आए।
ਵਾਰਦਾਤ ਜੀ ਸਰ, ਵਾਰਦਾਤ ਜਿੱਧਰ ਹੋਈ ਆ, ਜਿਹਦੀ ਜਿੱਥੇ ਗੱਡੀ ਗਿਰੀ ਸੀ, ਡਿੱਗੀ ਸੀ, ਉੱਥੇ ਉਹ ਜਗ੍ਹਾ ਵੀ ਦਿਖਾ ਦੇਵਾਂਗਾ ਤੁਹਾਨੂੰ, ਚੱਲਿਓ ਮੇਰੇ ਨਾਲ, ਹਜੇ ਜਗ੍ਹਾ ਦਿਖਾ ਦੇਣਾ, ਮੈਂ ਪਰਚਾ ਕਰਾ ਲਵਾਂ ਫਿਰ।
जमालपुर चौकी से सर,
ਕੋਈ ਸੀਸੀਟੀਵੀ ਵਗੈਰਾ ਹੈ ਉੱਥੇ?
जमालपुर चौकी से हम पुलिस बुलाए थे।
ਨਹੀਂ ਸਰ, ਸੀਸੀਟੀਵੀ ਕੈਮਰਾ ਹੈ ਨਹੀਂ।
सीसीटीवी वहाँ पे वो लोग जहाँ पे मारे वहाँ पे नहीं था,
कैमरा है भी नहीं
ਜਾਂ ਲੜਾਈ ਹੋਈ ਉੱਥੇ ਨਹੀਂ,
जहाँ से ये लोग आए गए हैं
वहाँ पे, कैमरा नहीं है।
ਉੱਥੇ ਸਕੂਲ ਵੀ ਹੈ ਇੱਕ, ਸ਼ਾਂਤੀ ਸ਼ਾਂਤੀ ਸਕੂਲ ਆ।
वहाँ पे है।
ਸਕੂਲ ਦੇ ਵਿੱਚ ਤਾਂ ਸੀਸੀਟੀਵੀ ਲੱਗੇ ਹੋਣਗੇ।
ਨਹੀਂ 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 ਲੱਗੇ, ਉਹਨੇ ਲਾਇਆ ਨਹੀਂ।
हाँ, स्कूल से भी अभी कैमरा नहीं लगाया।
ਇੰਨੀ ਫੁੱਦੂ ਸਕੂਲ ਆ, ਉਹ ਲਾਉਂਦੇ ਨਹੀਂ।
ਕੀ ਮੰਗ ਕੀ ਹੈ ਤੁਹਾਡੀ?
ਪਬਲਿਕ ਸਿਟੀ ਕਰਦੇ ਬਸ। ਹਾਂਜੀ।
ਮੰਗ ਕੀ ਹੈ ਤੁਹਾਡੀ?
ਮੰਗ ਕੀ ਆ, ਨੁਕਸਾਨ ਜਿਹੜੀ ਕੀਤੀ ਹੈ ਮੇਰੀ, ਮੈਨੂੰ ਮਾਰ ਨਜਾਇਜ਼ ਕਿਉਂ ਕੁੱਟਿਆ ਵਾ, ਇਹ ਪੁੱਛਣਾ ਚਾਹੁੰਦਾ ਮੈਂ ਕਾਹਤੋਂ ਵਾਸਤੇ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕੀ ਅੱਗੇ ਤੱਕ ਦੇਖਾਂਗੇ।
हम प्रशासन तुरंत हम बुलाए हैं सर, प्रशासन जमालपुर
ਮੇਰੀ ਗੱਲ,
ਪ੍ਰਸ਼ਾਸਨ ਵੀ ਫੋਨ ਨਹੀਂ ਚੱਕਦੇ ਉੱਧਰੋਂ।
से बुलाए हैं, तभी तो चेक कर लेके सारे लेके दवा लेके चल गए।
प्रशासन आई है और सामान जो इन्हें बरामद हुई है वो चक के ले गए ऐसी।
ਜਿਹੜੇ ਆਪਾਂ 100 ਨੰਬਰ ਤੇ ਫੋਨ ਕਰਦੇ ਉਹ ਚੱਕਦੇ ਨਹੀਂ ਫੋਨ ਛੇਤੀ।
सारे जितना बरामद सामान लोग फेंक फाक कर भागे हुए थे, उतना सारा सामान जमालपुर पुलिस चौकी में जमा है।
वो सामान लेके गए हैं वो लोग। जो बंदे को चोट भी लगी है, उसकी गाड़ी से गिर गया जब वो चोट लगी
ਜਮਾਲਪੁਰ ਤੇ ਚੌਂਕੀ 'ਤੇ ਜਮਾ ਵਾ।
बाइक भी लेकर गए हैं, जो बाइक से वो लेकर भी गए हैं, बाइक भी
उसको, बाइक भी गई है चौकी में।
ਠੀਕ।
लेकर गए पुलिस चौकी में।